ਕਿ ਉਹ ਜੋ ਆ ਟਰੱਕ ਯੂਨੀਅਨ ਦਾ ਪ੍ਰਧਾਨ ਆ, ਉਹ ਕਿਸਾਨ ਤੇ ਮਜ਼ਦੂਰ ਦੇ ਵਿੱਚ ਪਾੜਾ ਪਾਉਣ ਦੇ ਕਰਦਾ ਸੀ।
ਮੋਦੀ ਤੇ ਭਗਵੰਤ ਭਜਾਓ, ਪੰਜਾਬ ਬਚਾਓ, ਇਹ ਨਾਰਾ ਮਾਰੋ।
ਜੋ ਆਪ ਆਦਮੀ ਪਾਰਟੀ ਦਾ ਪ੍ਰਧਾਨ ਆ, ਆਪ ਦੀ ਸਰਕਾਰ ਬਣਾਉਂਦਾ ਉਹ। ਉਹਨੇ ਅੱਜ ਇੱਥੇ ਟਰੱਕ ਚਲਾਤੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਸਿਰਫ ਜੈਤੋ ਦੀ ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਉਹਨੇ ਕੋਈ ਸਮਰਥਨ ਨਹੀਂ ਦਿੱਤਾ। ਉਹਨੇ ਅੱਜ ਟਰੱਕ ਯੂਨੀਅਨ ਦੇ ਟਰੱਕ ਕੱਟਤੇ ਸੀ। ਟਰੱਕ
ਤੜਕੇ ਦਾ ਖੋਲੀ ਬੈਠਾ, ਹੁਣ 5 ਮਿੰਟ ਨਾਲ ਰੱਜ ਗਏ, ਤੇਰੀ ਮਰਜ਼ੀ ਆ।
ਚਲੋ ਬਸ ਨੂੰ ਬਾਹਲਾ ਸ਼ਟਰ ਸੱਟ ਕੇ ਨਹੀਂ ਖੋਲ ਕੋਈ ਖੋਲ ਲੈਂਦੇ।
ਆਓ ਦੇ ਨਾਲ ਬੰਦ ਕਰਕੇ ਆ।
ਭਾਈ ਸਾਹਿਬ।
ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ, ਸ਼ਟਰ ਡਾਊਨ ਕਰ ਲਓ ਜੀ, ਸਾਰਿਆਂ ਨੇ ਕਰਤੀ ਜੀ। ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ।
ਹੁਣ ਤਾਂ ਉਰੇ ਆਓ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆਓ ਮਾੜਾ, ਬਾਹਰ ਆ ਜਾਓ, ਬਾਹਰ ਹੀ ਮਾੜਾ ਜਿਹਾ, ਬਾਹਰ ਆ ਜਾ। ਬੇਨਤੀ ਅਸੀਂ ਕਰਦੇ ਹਾਂ ਵੀ 5 ਵਜੇ ਤੱਕ ਬੰਦ ਕਰ ਦਿਓ।
ਨਿਗਾਹ ਮਾਰ ਲਓ ਬੰਦ।
ਸਾਰੇ ਕੋਈ ਦੁਕਾਨ ਕਰ ਲਓ। ਫੇਰ ਜੇ ਸਾਡੇ ਦੂਸਰੇ ਆ ਗਏ, ਫਿਰ ਇੱਥੇ ਦੁਕਾਨ ਮੂਹਰੇ ਬਹਿ ਜਾਣਗੇ, ਫੇਰ ਇੱਥੇ ਗਲਤੀ ਨਾ ਕਰੋ। ਉਹਨਾਂ ਨੇ ਇੱਥੇ ਦੁਕਾਨ ਮੂਹਰੇ ਬਹਿ ਜਾਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ ਤੇ ਆਪਾਂ ਖੜ੍ਹੇ ਹਾਂ ਜੈਤੋ ਮੰਡੀ ਦੇ ਵਿੱਚ, ਜਿੱਥੇ ਕਿ ਅੱਜ ਭਾਰਤ ਬੰਦ ਦੀ ਕਿਸਾਨਾਂ ਦੀ, ਮਜ਼ਦੂਰ ਜਥੇਬੰਦੀਆਂ ਦੀ ਕਾਲ ਸੀਗੀ ਤੇ ਕੁਝ ਦੁਕਾਨਾਂ ਬੰਦ ਖੁੱਲ੍ਹੀਆਂ ਸੀਗੀਆਂ, ਉਹਨਾਂ ਨੂੰ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਬੰਦ ਵੀ ਕਰਾਈਆਂ ਗਈਆਂ ਤੇ ਆਪਾਂ ਗੱਲਬਾਤ ਕਰਦੇ ਹਾਂ, ਕਿਸਾਨ ਆਗੂ ਸਾਡੇ ਨਾਲ ਮੌਜੂਦ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਜੀ, ਜਿਹੜਾ ਅੱਜ ਇਹ ਭਾਰਤ ਬੰਦ ਦੀ ਕਾਲ ਆ ਹਨਾ, ਤੇ ਸ਼ਹਿਰ ਦੇ ਵਿੱਚ ਜਿਹੜੀਆਂ ਦੁਕਾਨਾਂ ਖੁੱਲ੍ਹੀਆਂ ਸੀ, ਇਹ ਜਿਹੜਾ ਭਾਰਤ ਬੰਦ ਦੀ ਜਿਹੜੀ ਤੁਹਾਡੀ ਅੱਜ ਕਾਲ ਹੈ, ਕਿਸ ਸੰਬੰਧ ਵਿੱਚ ਹੈ? ਪਹਿਲਾਂ ਤਾਂ ਇਹ ਕਲੀਅਰ ਕਰ ਦਿਓ।
ਜਿਹੜੀ ਸਾਡੀ ਭਾਰਤ ਬੰਦ ਦੀ ਕਾਲ ਆ, ਸਾਡੇ ਸੰਯੁਕਤ ਮੋਰਚਾ ਤੇ ਸਾਰੀਆਂ ਟ੍ਰੇਡ ਯੂਨੀਅਨਾਂ, ਸਾਰੀਆਂ ਮਜ਼ਦੂਰ ਯੂਨੀਅਨਾਂ, ਸਾਰੇ ਸ਼ਹਿਰ ਦੀਆਂ ਯੂਨੀਅਨਾਂ ਦਾ ਇੱਕ ਇਕੱਠਾ ਸੱਦਾ ਭਾਰਤ ਬੰਦ ਦਾ, ਕਿਉਂਕਿ ਸਾਰਿਆਂ ਦੀਆਂ ਵੱਖਰੀਆਂ ਵੱਖਰੀਆਂ ਮੰਗਾਂ ਹੈਗੀਆਂ, ਜਿਵੇਂ ਟ੍ਰੇਡ ਯੂਨੀਅਨ ਦੀਆਂ ਵੱਖਰੀਆਂ, ਮਜ਼ਦੂਰ ਯੂਨੀਅਨ ਦੀਆਂ ਵੱਖਰੀਆਂ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਵੱਖਰੀਆਂ। ਉਹਦੇ ਤਹਿਤ ਸਾਰੀਆਂ ਮੰਗਾਂ ਨੂੰ ਇਕੱਠਾ ਕਰਕੇ ਅੱਜ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਹੈਗਾ ਜੀ।
ਬਾਈ ਜੀ, ਇੱਕ ਜਿਵੇਂ ਮੰਨ ਲਾ ਆਪਾਂ ਸਾਰਿਆਂ ਨੂੰ ਪਤਾ ਨਾ ਕਿਸਾਨਾਂ ਦਾ, ਕੁਛ ਜਥੇਬੰਦੀਆਂ ਦਿੱਲੀ ਵੱਲ ਵੀ ਕੂਚ ਕੀਤੀਆਂ ਹੋਈਆਂ ਨਾ, ਦੋਵਾਂ ਬਾਰਡਰਾਂ ਦੇ ਉੱਤੇ ਮੋਰਚੇ ਲੱਗੇ ਹੋਏ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਉੱਥੇ ਜਿਵੇਂ ਹਰਿਆਣਾ ਜਿਹੜੀ ਸਰਕਾਰ ਆ ਬੀਜੇਪੀ ਦੀ, ਕਿਸਾਨਾਂ ਉੱਤੇ ਬਹੁਤ ਅੱਤਿਆਚਾਰ ਕਰ ਰਹੀ ਹੈ, ਗੋਲੇ ਸਿੱਟੇ ਜਾ ਰਹੇ ਆ ਨਾ ਅੱਥਰੂ ਗੈਸ ਦੇ ਤੇ ਗੋਲੀਆਂ ਵੀ ਚਲਾਈਆਂ ਜਾ ਰਹੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਕਿਉਂਕਿ ਜਿਹੜੀਆਂ ਕੁਛ ਜਥੇਬੰਦੀਆਂ, ਜਿਹੜੀਆਂ ਗੈਰ ਰਾਜਨੀਤਿਕ ਜਥੇਬੰਦੀਆਂ, ਉਹ ਦਿੱਲੀ ਮੋਰਚੇ ਦੇ ਉੱਪਰ ਗਈਆਂ, ਪਰ ਜੇ ਕਈ ਵਾਰ ਕੋਈ ਜਥੇਬੰਦੀ ਦਾ ਆਪਸ ਵਿੱਚ ਮਤਭੇਦ ਹੋ ਸਕਦਾ ਹੈ, ਪਰ ਜਦੋਂ ਦੋ ਭਰਾ ਹੁੰਦੇ ਆ, ਜਦੋਂ ਇੱਕ ਤੇ ਵਿਪਤਾ ਆਉਂਦੀ ਆ ਤਾਂ ਦੂਜਾ ਭਰਾ ਸਭ ਤੋਂ ਮੂਹਰੇ ਅੱਗੇ ਆਉਂਦਾ ਹੈਗਾ। ਜੇਕਰ ਉਹਨਾਂ ਦੇ ਉੱਥੇ ਕੋਈ ਵੱਡਾ ਉਹ ਅੱਤਿਆਚਾਰ ਕਰਦੇ ਆ ਜਾਂ ਉੱਥੇ ਲਾਠੀਚਾਰਜ ਜਾਂ ਗੋਲੇਬਾਰੀ ਕਰਨ ਨਹੀਂ ਹਟਦੇਗੇ, ਤਾਂ ਉਹਨਾਂ ਨੇ 18 ਤਰੀਕ ਨੂੰ ਸਾਡੇ ਸੰਯੁਕਤ ਮੋਰਚੇ ਦੀ ਮੀਟਿੰਗ ਆ, ਹੋ ਸਕਦਾ ਵੀ ਸਾਡਾ ਸਖਤ ਫੈਸਲਾ ਲਿਆ ਜਾਵੇ ਤੇ ਜਿਹੜੇ ਉੱਥੇ ਭਰਾ ਬੈਠੇ ਆ ਬਾਰਡਰਾਂ ਤੇ, ਉਹ ਵੀ ਸਾਡੇ ਹੀ ਭਰਾ ਹੈ, ਜਾਂ ਜਿਹੜੀਆਂ ਜਥੇਬੰਦੀਆਂ ਦੇ ਆਗੂ ਆ, ਉਹ ਸਾਡੇ ਹੀ ਆ। ਅਸੀਂ ਇਕੱਠਿਆਂ ਨੇ ਪਹਿਲਾਂ ਦਿੱਲੀ ਅੰਦੋਲਨ ਲੜਿਆ ਸੀਗਾ। ਜੇਕਰ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸੰਯੁਕਤ ਮੋਰਚਾ ਪਿੱਛੇ ਨਹੀਂ ਹਟੂਗਾ, ਆਉਣ ਵਾਲੇ ਸਮੇਂ ਦੇ ਵਿੱਚ ਸਖਤ ਕਾਰਵਾਈ ਕਰੂਗਾ ਉਹਨਾਂ ਤੇ।
ਕੀ ਸੰਯੁਕਤ ਮੋਰਚਾ ਉਹਨਾਂ ਦੀ ਮਦਦ ਲਈ ਜਾ ਸਕਦਾ ਇਸ ਤੋਂ ਬਾਅਦ ਵੇਖਿਆ ਜਾਵੇ ਤਾਂ ਜੀ?
ਕਿਉਂਕਿ ਜਿਵੇਂ ਸੰਯੁਕਤ ਮੋਰਚੇ ਨੇ ਕੱਲ੍ਹ ਪੂਰੇ ਟੋਲ ਫਰੀ ਕੀਤੇ, ਉਗਰਾਹਾਂ ਜਥੇਬੰਦੀ ਨੇ ਟ੍ਰੇਨਾਂ ਰੋਕੀਆਂ। ਸੋ 18 ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਹੈ। ਜੇਕਰ ਸਰਕਾਰ ਓਨਾ ਚਿਰ ਉਹਨਾਂ ਦੀ ਗੱਲਬਾਤ ਨਹੀਂ ਸੁਣਦੀ ਤਾਂ ਹੋ ਸਕਦਾ ਵੀ 18 ਤਰੀਕ ਨੂੰ ਕੋਈ ਸਖਤ ਫੈਸਲਾ ਲਿਆ ਜਾਵੇ, ਹੋ ਸਕਦਾ ਵੀ ਦਿੱਲੀ ਨੂੰ ਵੀ ਚਾਲੇ ਪਾਏ ਜਾਣ।
ਠੀਕ ਹੈ। ਪ੍ਰਧਾਨ ਜੀ, ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨ ਯੂਨੀਅਨਾਂ ਵੱਲੋਂ ਹਨਾ ਤੇ ਟ੍ਰੇਡ ਯੂਨੀਅਨਾਂ ਵੱਲੋਂ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਇਹ ਹਰੇਕ ਵਰਗ ਦੀਆਂ ਸਮੱਸਿਆ, ਕਿਉਂਕਿ ਜਿਹੜੇ ਛੋਟੇ ਦੁਕਾਨਦਾਰ ਆ ਉਹ ਵੀ ਹੁਣ ਖਤਮ ਹੋਣ ਤੇ ਆ ਗਿਆ। ਵੱਡੇ ਵੱਡੇ ਮਾਲ ਖੁੱਲ੍ਹ ਗਏ ਜਦੋਂ ਛੋਟੇ ਦੁਕਾਨਦਾਰਾਂ ਦਾ ਵੀ ਹੋਇਆ ਹੋਇਆ। ਇਸੇ ਤਰ੍ਹਾਂ ਜਿਹੜੇ ਮਜ਼ਦੂਰ ਆ, ਮਜ਼ਦੂਰਾਂ ਦੀ ਦਿਹਾੜੀ ਇਹਨਾਂ ਨੇ 8 ਘੰਟੇ ਤੋਂ 12 ਘੰਟੇ ਕਰਤੀ, ਉਹਦੇ ਕਾਰਨ ਵੀ ਆ। ਬਾਕੀ ਜਿਹੜੀਆਂ ਸ਼ਹਿਰਾਂ ਦੀਆਂ ਹੋਰ ਸਮੱਸਿਆ ਹੁੰਦੀਆਂ ਉਹਦੇ, ਇਹ ਸਾਰਿਆਂ ਕਰਕੇ ਸਾਰਿਆਂ ਦਾ ਇਕੱਠੇ ਪਲੇਨ ਦੇ ਕਾਰਨ ਇੱਕ ਅੱਜ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਆ ਕਿ ਅਸੀਂ ਸਾਰੇ ਵਰਗ ਇਕੱਠੇ ਹੋ ਚੁੱਕੇ ਆ। ਜੇਕਰ ਤੁਸੀਂ ਆਪਦੀਆਂ ਇਹਨਾਂ ਨੀਤੀਆਂ ਤੋਂ ਪਿੱਛੇ ਨਹੀਂ ਹਟਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵੱਡਾ ਸੰਘਰਸ਼ ਕੀਤਾ ਜਾਊਗਾ।
ਜਿਵੇਂ ਬਈ ਆਪਾਂ ਜੈਤੋ ਸ਼ਹਿਰ ਦੇ ਵਿੱਚ ਹੈ ਨਾ ਇਸ ਟਾਈਮ ਮੌਜੂਦ ਹੈ, ਕਿ ਸ਼ਹਿਰ ਵਾਸੀ ਵੀ ਸਹਿਯੋਗ ਕਰ ਰਹੇ ਆ ਭਾਰਤ ਬੰਦ ਦਾ ਜਿਹੜਾ ਸੱਦਾ ਹੈ?
ਭਾਰਤ ਬੰਦ ਦਾ ਸਾਰੇ ਸ਼ਹਿਰ ਵਾਸੀ ਸਹਿਯੋਗ ਆ, ਕੋਈ ਵੀ ਇਹੋ ਜਿਹੀ ਦੁਕਾਨ ਨਹੀਂ ਕਿ ਆਖਾਂ ਇੱਕ ਦੋ ਦੁਕਾਨਾਂ ਛੱਡ ਕੇ, ਕਿਉਂਕਿ 100% ਕਦੇ ਵੀ ਕੋਈ ਕੰਮ ਨਹੀਂ ਹੁੰਦਾ ਹੁੰਦਾ, 1-2% ਘੱਟ ਹੁੰਦਾ ਹੁੰਦਾ, ਪਰ ਤਕਰੀਬਨ ਹੀ ਅਜਾ ਬੈਂਕਾਂ ਖੁੱਲ੍ਹੀਆਂ ਸੀਗੀਆਂ, ਬੈਂਕਾਂ ਵੀ ਬੰਦ ਹੋ ਗਈਆਂ। ਹਾਂ, ਸਭ ਤੋਂ ਮਾੜੀ ਗੱਲ ਕੀਤੀ ਇੱਥੋਂ ਦੇ ਜੋ ਟਰੱਕ ਯੂਨੀਅਨ ਦਾ ਪ੍ਰਧਾਨ ਆ, ਜੋ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ, ਆਪ ਦੀ ਸਰਕਾਰ ਬਣਾਉਂਦਾ ਉਹ, ਉਹਨੇ ਅੱਜ ਇੱਥੇ ਟਰੱਕ ਚਲਾਤੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਜਾ ਕੇ ਟਰੱਕ ਬੰਦ ਵੀ ਕਰਵਾ ਦਿੰਦੇ ਉਹਦੇ, ਪਰ ਅਸੀਂ ਆਉਣ ਵਾਲੀ ਕੋਈ ਮੀਟਿੰਗ ਕਰਕੇ ਉਹਤੇ ਐਕਸ਼ਨ ਵੀ ਕਰਾਂਗੇ, ਕਿਉਂਕਿ ਉਹ ਜੋ ਆ ਟਰੱਕ ਯੂਨੀਅਨ ਦਾ ਪ੍ਰਧਾਨ ਆ, ਉਹ ਕਿਸਾਨ ਤੇ ਮਜ਼ਦੂਰ ਦੇ ਵਿੱਚ ਪਾੜਾ ਪਾਉਣ ਦੇ ਕਰਦਾ ਸੀ ਵੀ ਮਜ਼ਦੂਰ ਧਰਨੇ ਦੇ ਵਿੱਚ ਨਾ ਆਉਣ।
ਜਿਹੜਾ ਟਰੱਕ ਯੂਨੀਅਨ ਦੇ ਪ੍ਰਧਾਨ ਆ, ਟ੍ਰੇਡ ਯੂਨੀਅਨ ਤੁਹਾਡੇ ਨਾਲ ਸਾਰੀਆਂ, ਵੈਸੇ ਤਾਂ ਸਾਰੀਆਂ ਯੂਨੀਅਨਾਂ ਤੁਹਾਡੇ ਨਾਲ ਆ, ਜਿਹੜੀ ਜੈਤੋ ਦੀ ਟਰੱਕ ਯੂਨੀਅਨ ਦੇ ਪ੍ਰਧਾਨ ਆ, ਕੀ ਉਹਨਾਂ ਨੇ ਤੁਹਾਨੂੰ ਕੋਈ ਸਮਰਥਨ ਨਹੀਂ ਦਿੱਤਾ ਟਰੱਕ ਯੂਨੀਅਨ ਨੇ?
ਸਿਰਫ ਜੈਤੋ ਦੀ ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਉਹਨੇ ਕੋਈ ਸਮਰਥਨ ਨਹੀਂ ਦਿੱਤਾ। ਉਹਨੇ ਅੱਜ ਟਰੱਕ ਯੂਨੀਅਨ ਦੇ ਟਰੱਕ ਕੱਟਤੇ ਸੀ, ਟਰੱਕ ਚਲਾਤੇ ਸੀ ਗੋਦਾਮਾਂ 'ਚ ਮਾਲ ਲਾਉਣ ਲਈ, ਜਿਹਨੂੰ ਅਸੀਂ ਬੰਦ ਕਰਵਾ ਕੇ ਆਏ ਹਾਂ। ਆਉਣ ਵਾਲੇ ਸਮੇਂ ਦੇ ਕਿਸੇ ਅਸੀਂ ਉਹ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਵੀ ਕੋਈ ਨਾ ਕੋਈ ਐਕਸ਼ਨ ਜ਼ਰੂਰ ਕਰਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਕਾਲੇ, ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜਿਹੜੇ ਭਾਰਤ ਬੰਦ ਦੇ ਸੱਦੇ?
ਜਿਹੜੇ ਆਪਣੇ ਕੁਝ ਆਗੂ ਕਹਿ ਦਿੰਦੇ ਆ ਆਪਣੇ ਆਮ ਆਦਮੀ ਪਾਰਟੀ ਦੇ ਵੀ ਪੰਜਾਬ ਸਰਕਾਰ ਤਾਂ ਸਹਿਯੋਗ ਦੇ ਰਹੀ ਆ, ਸਹਿਯੋਗ ਦੇ ਰਹੀ ਆ, ਸਾਰਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਸੰਗਰੂਰ ਤੋਂ ਗਾਂਹ ਹਜੇ ਮਹਿਲ ਕਲਾਂ ਟੱਪਿਆ ਕਿਸਾਨ। ਪੰਜਾਬ ਸਰਕਾਰ ਸਾਡੇ ਥਾਂ ਦੇ ਵਿੱਚ ਆ ਕੇ, ਹਰਿਆਣਾ ਪੁਲਿਸ ਸਾਡੇ ਆ ਕੇ ਨੌਜਵਾਨਾਂ ਤੇ AK-47 ਦੇ ਫਾਇਰ ਮਾਰੀ ਜਾਂਦੇ ਆ, ਬੰਬ ਸਿੱਟੀ ਜਾਂਦੇ ਹੈਗੇ। ਪੰਜਾਬ ਸਰਕਾਰ ਵੀ ਉਹਨਾਂ ਨਾਲ ਮਿਲੀ ਹੋਈ ਆ। ਇਹ RSS ਦੀ ਬੀ ਟੀਮ ਆ। ਮੋਦੀ ਤੇ ਭਗਵੰਤ ਭਜਾਓ, ਪੰਜਾਬ ਬਚਾਓ, ਇਹ ਨਾਅਰਾ ਮਾਰੋ।
ਜਿਵੇਂ ਕਿ ਆਪਾਂ ਕਹਿ ਰਹੇ ਹਾਂ ਵੀ ਹਰਿਆਣੇ ਦਾ ਜਿਹੜੀ ਹਰਿਆਣਾ ਦੀਆਂ ਫੌਜਾਂ ਹੈਗੀਆਂ ਨਾ, ਉਹ ਆਪਣੇ ਪੰਜਾਬ ਦੇ ਏਰੀਏ ਦੇ ਵਿੱਚ ਆ ਕੇ ਆਪਣੇ ਕਿਸਾਨਾਂ ਤੇ ਅੱਤਿਆਚਾਰ ਕਰ ਰਹੀ ਹੈ। ਇਸ ਦੇ ਸੰਬੰਧ ਵਿੱਚ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, BJP ਨਾਲ ਰਲੀ ਵੀ ਹੋਈ ਹੈ?
ਇਹ 'ਚ ਕੋਈ ਸ਼ੱਕ ਹੀ ਨਹੀਂਗਾ। ਜਦੋਂ ਇਹ ਰਲੀ ਵੀ ਆ ਤਾਂ ਹੀ ਤਾਂ ਉਹ ਬਿਨ ਆਗਿਆ ਲਏ, ਬਿਨਾਂ ਕਿਸੇ ਗੱਲ ਤੋਂ ਦੂਜੀ ਸਟੇਟ ਤੇ ਆ ਕੇ ਆਪਣੇ ਕਿਸਾਨਾਂ ਤੇ ਅੱਤਿਆਚਾਰ ਕਰੀ ਜਾਂਦੇ ਹੈਗੇ। ਨਹੀਂ ਤਾਂ ਉਹਨਾਂ ਨੂੰ ਹਜੇ ਤੀਕ ਭਗਵੰਤ ਮਾਨ ਨੇ ਕੋਈ ਸਵਾਲ ਹੀ ਨਹੀਂ ਕੀਤਾ ਵੀ ਤੁਸੀਂ ਸਾਡੇ ਪੰਜਾਬ 'ਚ ਕਿਉਂ ਆਉਣੇ ਆ। ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਫਲੈਕਸ ਨਹੀਂ ਲਾਉਂਦੇ, ਐਂ ਨਹੀਂ ਕਰਦੇ, ਸੱਥਾਂ 'ਚੋਂ ਚਲਾਵਾਂਗੇ ਸਰਕਾਰ। ਆਹ ਮਗਰ ਵੇਖ ਲਓ ਫਲੈਕਸ ਲੱਗੇ ਵੇ, ਉਹ ਵੇਖ ਲਓ ਪ੍ਰਧਾਨ ਦੀ ਫੋਟੋ, ਜਿਨ੍ਹਾਂ ਨੇ ਸਾਡੀ ਯੂਨੀਅਨ ਦਾ ਸਮਰਥਨ ਨਹੀਂ ਦਿੱਤਾ, ਬਾਕੀ ਸਾਰਿਆਂ ਨੇ ਦਿੱਤਾ।
ਪ੍ਰਧਾਨ ਜੀ, ਜਿਹੜਾ ਇਹ ਭਾਰਤ ਬੰਦ ਦਾ ਸੱਦਾ ਹੈ, ਅੱਜ ਸਾਰੇ ਦਿਨ ਦਾ ਜਾਂ ਕੁਝ ਘੰਟਿਆਂ ਦਾ ਜੀ?
ਇਹ 10 ਤੋਂ 4 ਵਜੇ ਤੱਕ ਦਾ ਅੱਜ ਭਾਰਤ ਬੰਦ ਦਾ ਸੱਦਾ ਹੈ। ਸੋ 10 ਤੋਂ 4 ਤੱਕ ਪੂਰਾ, ਨਾ, 10 ਤੋਂ 5 ਤੱਕ, ਸੌਰੀ, ਪੂਰਾ ਭਾਰਤ ਬੰਦ ਰਹੂਗਾ। ਉਸ ਤੋਂ ਬਾਅਦ ਅਸੀਂ ਆਪਦਾ ਧਰਨਾ ਚੱਕ ਦਾਂਗੇ। ਵੈਸੇ ਅੱਜ ਦੁਕਾਨਦਾਰਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਪੂਰਾ ਦਿਨ ਹੀ ਅੱਜ ਬਾਜ਼ਾਰ ਬੰਦ ਰਹੂਗਾ।
ਸਾਰੀ ਮੰਡੀ ਤੁਹਾਡੇ ਨਾਲ ਸਹਿਮਤ ਹੈ ਜੀ?
ਸਾਰੀ ਮੰਡੀ ਸਹਿਮਤ ਹੈ ਜੀ, ਸਾਰਾ ਬਾਜ਼ਾਰ ਬੰਦ ਹੈ, ਸਾਰੀਆਂ ਜਥੇਬੰਦੀਆਂ, ਸਾਰੀਆਂ ਟ੍ਰੇਡ ਯੂਨੀਅਨ, ਸਾਰੀਆਂ ਸਹਿਮਤ ਹੈ, ਸਾਰਿਆਂ ਨੇ ਅੱਜ ਬੰਦ ਕੀਤਾ ਭਾਰਤ।
ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਹੋ ਚੈਨਲ RanglaPunjab ਤੇ ਤੁਹਾਨੂੰ ਅਗਲੀ ਅਪਡੇਟ ਦੇ ਲਈ ਵੀ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਜੀ।
ਨਹੀਂ ਦਿੰਦੀ ਇਹ ਗੱਲ।
ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜੇ ਵੀ ਜਥੇਬੰਦੀ ਦੇ ਇੱਥੇ ਆਗੂ ਆ ਮੇਨ, ਆਪਦੇ ਸਾਰੇ ਵਰਕਰਾਂ ਨੂੰ ਪੰਡਾਲ 'ਚ ਲੈ ਕੇ ਆਓ।